ਤਾਂ ਬੜੀ ਵਧੀਆ ਇੰਟਰਸਟਿੰਗ ਚੀਜ਼ ਆ ਤੁਹਾਨੂੰ ਦਿਖਾਉਣ ਲੱਗੇ ਆ। ਬਾਈ ਨੇ ਆਪਦੀ ਕੋਠੀ ਤੇ ਪੱਕਾ ਹੀ ਪੱਥਰ ਆ ਜਿਹੜਾ ਲਿਖਵਾ ਦਿੱਤਾ। ਤੁਸੀਂ ਨੀਂਹ ਪੱਥਰ ਦਾ ਦੇਖੇ ਹੋਣਗੇ ਰੱਖੇ, ਉਹ ਤੇ ਵੀ ਲੋਕਾਂ ਦੀਆਂ ਇੱਟਾਂ ਤੇ ਸੀਮੈਂਟ ਖਰਾਬ ਹੁੰਦਾ, ਨੀਂਹ ਪੱਥਰ ਰੱਖੇ ਰਹਿ ਜਾਂਦੇ, ਪਰ ਆ ਬਾਈ ਨੇ ਪੂਰਾ ਪਰਮਾਨੈਂਟ ਹੀ ਚੱਕਤਾ। ਤੇ ਨੀਂਹ ਪੱਥਰ ਹੈ ਜਿਹੜਾ ਇੱਕ ਉੱਨੀ ਸੌ ਬਿਆਸੀ ਵੇਲੇ ਦੀਆਂ ਇੱਥੇ ਗਲੀਆਂ ਸੜਕਾਂ ਬਣੀਆਂ ਹੋਈਆਂ।
ਲਿਆਓ ਵੀਡੀਓ ਸਾਹਿਬ ਆਓ।
ਨੀਂਹ ਪੱਥਰ ਤੁਹਾਨੂੰ ਦਿਖਾਉਂਦੇ ਆ ਗੇਟ ਦੇ ਜਮਾ ਕੋਠੀ ਦੇ ਫਰੰਟ ਤੇ, ਤੇ ਪੂਰਾ ਸੀਮੈਂਟ ਨਾਲ ਪੱਕਾ ਹੀ ਜੜਤਾ। ਇਹ ਪਹਿਲੀ ਵਾਰ ਹੋਇਆ ਕਿਸੇ ਨੇ ਆਪਦੇ ਜਿਹੜਾ ਨੀਂਹ ਪੱਥਰ ਹੈ ਪਰਮਾਨੈਂਟ ਹੈ ਜਿਹੜਾ ਲਾਇਆ। ਇੱਥੋਂ ਦਾ ਪ੍ਰੋਜੈਕਟ ਹੈ ਜਿਹੜਾ ਨਵਾਂ, ਉਹਦਾ ਉਦਘਾਟਨ ਕਰਨ ਲੱਗੇ ਆ। ਅਮਰਤਵੀਰ ਕੌਰ ਸਰਾਂ ਸਰਪੰਚ ਹੈ, ਜਤਿੰਦਰ ਸਿੰਘ ਭੱਲਾ ਚੇਅਰਮੈਨ ਨਗਰ ਸੁਧਾਰ ਟਰਸਟ। ਤਾਂ ਪਹਿਲੀ ਵਾਰ ਆ ਦੇਖੋ ਜੀ ਤੁਹਾਨੂੰ ਦਿਖਾ ਰਹੇ ਆ, ਨਹੀਂ ਨੀਂਹ ਪੱਥਰ ਹੁੰਦੇ ਆ ਜਿਹੜੇ ਸਾਈਡ ਤੇ ਰਹਿ ਜਾਂਦੇ ਆ, ਬਾਈ ਨੇ ਪੱਕਾ ਹੀ ਪਰਮਾਨੈਂਟ ਹੀ ਕੋਠੀ ਤੇ ਲਾਤਾ। ਚਾਹੇ ਕੋਠੀ ਦਾ ਫਰੰਟ ਆ, ਚਾਹੇ ਅਗਲੇ ਨੂੰ ਇਹ ਹੁੰਦਾ ਸਾਡਾ ਫਰੰਟ ਖਰਾਬ ਹੁੰਦਾ, ਪਰ ਆ ਕੋਕਿਆਂ 'ਚ ਜੜਤਾ, ਜਿਵੇਂ ਨਾ ਇਹ ਹਿੱਲੇ ਨਾ ਕਰੇ ਤੇ ਸਾਰੀ ਉਮਰ ਇੱਥੇ ਆਈ ਰਹਿਣਾ। ਬਾਈ ਜੀ ਪਹਿਲਾਂ ਤਾਂ ਕੀ ਕਹਿਣਾ ਚਾਹੋਗੇ, ਇਹ ਨੀਂਹ ਪੱਥਰ ਹੈ ਜਿਹੜਾ? ਸੁਣਿਆ ਸੀ ਇਹ।
ਬੇਨਤੀ ਇਹ ਹੈ, ਤੁਸੀਂ ਅੱਜ ਸਵੇਰ ਤੋਂ ਹੀ ਮੇਰੇ ਨਾਲ ਹੋ। ਆਮ ਆਦਮੀ ਪਾਰਟੀ, ਜਿਹੜੇ ਬੰਦੇ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੰਮ ਨਹੀਂ ਹੁੰਦੇ, ਸਾਡੇ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਵਰਖਾ ਹੋਈ ਜਾਂਦੀ ਹੈ। ਆਹ ਬਾਂਡੀ ਪਿੰਡ ਦੇ ਵਿੱਚ ਉੱਨੀ ਸੌ ਬਿਆਸੀ ਜੀ, ਮੈਂ ਨਹੀਂ ਕਹਿੰਦਾ, ਉੱਨੀ ਸੌ ਬਿਆਸੀ ਦਾ ਨਰਕ ਸੀ ਆ ਜਿਹੜੇ ਇੱਥੋਂ ਦੇ ਸਾਡੇ ਭਰਾ ਭੈਣ ਭਰਾ ਰਹਿੰਦੇ ਇੱਥੇ।
ਹਾਂਜੀ, ਅੱਸੀ ਬਿਆਸੀ।
ਤੇ ਸਰਪੰਚ ਸਾਹਿਬ ਨੂੰ ਬਣਿਆ ਦੋ ਤਿੰਨ ਮਹੀਨੇ ਹੋਏ ਆ, ਹਾਲਾਂਕਿ ਗਿੱਦੜਬਾਹਾ ਚੋਣ ਵੀ ਆ ਗਈ, ਉਸ ਤੋਂ ਬਾਅਦ ਸਾਡੇ ਦਿੱਲੀ ਡਿਊਟੀਆਂ ਵੀ ਲੱਗੀ ਹੋਈਆਂ, ਕੰਮ ਬਿਜੀ ਸੀਗਾ। ਤੇ ਰੁਝੇਵਿਆਂ ਦੇ ਹੋਣ ਦੇ ਬਾਵਜੂਦ ਇਹ ਵੀ ਇਤਿਹਾਸ ਹੀ ਆ ਇੱਕ ਵੀ ਦੋ ਤਿੰਨ ਮਹੀਨਿਆਂ ਦੇ ਵਿੱਚ ਗਲੀ ਦਾ ਨਰਕ ਕੱਢਤਾ। ਤੇ ਇਹ ਵੀ ਇਤਿਹਾਸ ਹੀ ਹੈ ਵੀ ਕਿਸੇ ਸੱਜਣ ਨੇ ਜਿਹਨੂੰ ਇਸ ਗਲੀ ਦਾ ਜਿਹੜਾ ਨਰਕ ਵਾਲੀ ਜ਼ਿੰਦਗੀ ਭੋਗਦੇ ਸੀ, ਕਿ ਜਦੋਂ ਬੰਦਾ ਬਾਹਰ ਨਿਕਲਦਾ ਚਿੱਕੜ ਹੁੰਦਾ ਸੀਗਾ, ਤੇ ਇਹਨਾਂ ਦੀ ਬਹੁਤ ਵੱਡੀ ਮੰਗ ਸੀ, ਤੇ ਇਹਨਾਂ ਨੇ ਵੱਡਾ ਦਿਲ ਦਿਖਾਉਂਦੇ ਹੋਏ ਪੱਕਾ ਜਿਹੜਾ ਭਗਵੰਤ ਸਿੰਘ ਮਾਨ ਦੇ ਨਾਂ ਦਾ ਪੱਥਰ ਆਪਦੇ ਕੋਠੀ ਦੇ ਬਾਹਰ ਲਾ ਲਿਆ। ਸੋ ਇਹਦਾ ਮਤਲਬ ਜੇ ਅਸੀਂ ਚੰਗੇ ਕੰਮ ਕਰਦੇ ਆਂ ਤਾਂ ਜਿਹੜੇ ਲੋਕ ਆ, ਹਰੇਕ ਬੰਦੇ ਦਾ ਦਿਲ ਹੈ ਤੇ ਹਰੇਕ ਬੰਦੇ ਦਾ ਦਿਮਾਗ ਹੈ, ਤੇ ਲੋਕਾਂ ਦੇ ਫੈਸਲੇ ਕਦੇ ਗਲਤ ਨਹੀਂ ਹੁੰਦੇ। ਜੇ ਅਸੀਂ ਚੰਗੇ ਕੰਮ ਕਰਦੇ ਤਾਂ ਲੋਕ ਜ਼ਰੂਰ ਉਸ ਸੋਚ ਦਾ ਸਾਥ ਦਿੰਦੇ ਆ। ਇਹ ਸਾਹਮਣੇ ਪ੍ਰਤੱਖ ਇੱਕ ਉਦਾਹਰਨ ਹੈ ਕਿ ਲੋਕਾਂ ਨੇ ਕਿਹਾ ਵੀ ਠੀਕ ਹੈ ਯਾਰ, ਇਹਨਾਂ ਦਾ ਹੱਕ ਬਣਦਾ ਪੱਥਰ ਲਵਾਓ। ਵੈਸੇ ਅਸੀਂ ਪੱਥਰਾਂ 'ਚ ਯਕੀਨ ਨਹੀਂ ਕਰਦੇ, ਪਰ ਵਿਰੋਧੀ ਪਾਰਟੀਆਂ ਸਾਡੀ ਕਿਤੇ ਮਜਬੂਰੀ ਵੀ ਬਣਾ ਦਿੰਦੇ ਆ। ਅਸੀਂ ਪਹਿਲਾਂ ਚੁੱਪ ਕਰ ਕੰਮ ਕਰਦੇ, ਫਿਰ ਹੁਣ ਹੁਣ ਅਸੀਂ ਉਦਘਾਟਨ ਕਰਨ ਬਈ ਲੱਗੇ ਆ, ਪਰ ਕਰਦੇ ਅਸੀਂ ਜੇ ਸੌ ਕੰਮ ਕੀਤਾ ਦਸਾਂ ਦਾ ਕੰਮ ਕਰਦੇ ਆ। ਅਸੀਂ ਉਹ ਇੱਕ ਪੱਥਰ ਦੇ ਵਿੱਚ ਅਸੀਂ ਦਸ ਦਸ ਕੰਮ ਦੱਸ ਦਿੰਦੇ ਲੋਕਾਂ ਨੂੰ, ਭਾਈ ਅਸੀਂ ਆਹ ਦਸ ਕੰਮ ਕੀਤੇ ਆ। ਸੋ ਇਸ ਕਰਕੇ ਹਜੇ ਸਾਡੇ ਦੋ ਸਾਲ ਬਾਕੀ ਹੈ, ਦੋ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਭਰਪੂਰ ਤਰੱਕੀ ਹੋਣੀ ਹੈ। ਔਰ ਦੂਸਰੀ ਗੱਲ, ਮਾਨ ਸਾਹਿਬ ਚੌਵੀ ਘੰਟਿਆਂ ਦੇ ਵਿੱਚੋਂ ਸੋਲਾਂ ਸੋਲਾਂ ਪੰਦਰਾਂ ਪੰਦਰਾਂ ਘੰਟੇ ਕੰਮ ਕਰਦੇ, ਸੁੱਤੇ ਪਏ ਆ, ਉਹਨਾਂ ਨੂੰ ਪੰਜਾਬ ਦੇ ਸੁਪਨੇ ਆਉਂਦੇ ਆ, ਪੰਜਾਬ ਦੇ ਲੋਕਾਂ ਦੇ ਸੁਪਨੇ ਆਉਂਦੇ ਆ, ਕਿਉਂਕਿ ਪੰਜਾਬ ਉਹਨਾਂ ਦੇ ਦਿਲ ਦੇ ਵਿੱਚ ਵਸਦਾ ਹੈ ਤੇ ਅਸੀਂ ਵੀ ਉਹਨਾਂ ਦੀ ਟੀਮ ਦਾ ਹਿੱਸਾ ਹਾਂ। ਜਦੋਂ ਅਸੀਂ ਬੈੱਡ ਤੇ ਪੈਂਦੇ ਆ, ਉਦੋਂ ਪੈਣ ਪੈਂਦੇ ਹੋਏ ਵੀ ਅਸੀਂ ਪਿੰਡਾਂ ਬਾਰੇ ਸੋਚਦੇ ਹਾਂ, ਸ਼ਹਿਰਾਂ ਬਾਰੇ ਸੋਚਦੇ ਹਾਂ, ਪਿੰਡਾਂ ਦੇ ਲੋਕਾਂ ਬਾਰੇ ਸੋਚਦੇ ਹਾਂ, ਕਿਉਂਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਬਹੁਤ ਵੱਡਾ ਫਤਵਾ ਦਿੱਤਾ, ਇਤਿਹਾਸ ਸਿਰਜਿਆ ਪੰਜਾਬ ਦੇ ਲੋਕਾਂ ਨੇ ਬਾਨਵੇਂ ਐਮ ਐਲ ਏ ਬਣਾ ਕੇ, ਤੇ ਇਤਿਹਾਸ ਫਿਰ ਸਿਰਜਿਆ ਗਿਆ ਬਾਨਵੇਂ ਤੋਂ ਪਚਾਨਵੇਂ ਐਮ ਐਲ ਏ ਬਣਾ ਕੇ। ਸੋ ਗੁਰੂ ਦੀ ਕਿਰਪਾ ਦੇ ਨਾਲ ਆਮ ਆਦਮੀ ਪਾਰਟੀ ਦੀ ਨਵੀਂ ਸੋਚ ਹੈ, ਚੰਗੀ ਸੋਚ ਹੈ, ਸਿਸਟਮ ਨੂੰ ਸੁਧਾਰਨ ਵਾਲੀ ਸੋਚ ਹੈ ਤੇ ਚੌਥੀ ਵਾਰੀ ਸਰਕਾਰ ਬਣਨ ਜਾ ਰਹੀ ਹੈ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ, ਤੇ ਅਸੀਂ ਸਤਾਈ 'ਚ ਫੇਰ ਸਰਕਾਰ ਬਣਾਉਣੀ ਹੈ। ਇਸ ਕਰਕੇ ਅਸੀਂ ਤਨੋਂ ਮਨੋਂ ਜਿਹੜਾ ਹੈਗਾ ਲੱਗੇ ਹਾਂ ਵਿਕਾਸ ਕਾਰਜ ਕਰਨ। ਅਸੀਂ ਸਾਡੀ ਸੋਚ ਹੈ ਕਿ ਜਿਹੜੀਆਂ ਇੱਛਾਵਾਂ, ਜਿਹੜੀ ਸੋਚ ਪੰਜਾਬ ਦੇ ਲੋਕਾਂ ਨੇ ਸਾਡੇ ਤੇ ਰੱਖੀ ਹੈ, ਅਸੀਂ ਉਸ ਸੋਚ ਤੇ ਖਰਾ ਉਤਰ ਗਏ ਤੇ ਅਸੀਂ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣਾ ਚਾਹੁੰਦੇ ਆ। ਅਸੀਂ ਪੰਜਾਬ ਦੇ ਲੋਕਾਂ ਦਾ ਪਿਆਰ, ਸਤਿਕਾਰ ਤੇ ਮੁਹੱਬਤ ਜਿੱਤਣੀ ਚਾਹੁੰਦੇ ਆ ਤੇ ਆਹ ਇੱਕ ਉਸ ਦੀ ਜਿਉਂਦੀ ਜਾਗਦੀ ਤਸਵੀਰ ਹੈ ਕਿ ਲੋਕਾਂ ਨੇ ਸਾਨੂੰ ਦਿਲ 'ਚ ਵਸਾਇਆ।
ਭੁੱਲਰ, ਤੁਹਾਡੀ ਰਾਜਨੀਤੀ ਦੇ ਵਿੱਚ ਤੁਹਾਡਾ ਵੀ ਲੰਮਾ ਸਮਾਂ ਹੋ ਗਿਆ ਨਾ ਭੁੱਲਰ ਸਾਹਿਬ, ਕਿਤੇ ਦੇਖਿਆ ਕਿਤੇ ਆਏ ਕਿਸੇ ਲੀਡਰ ਦਾ ਹਨਾ ਕਿਤੇ ਕੋਠੀ ਤੇ?
ਨਹੀਂ, ਮੈਂ ਨਹੀਂ ਮੈਂ ਨਹੀਂ ਦੇਖਿਆ। ਆਮ ਲੋਕ ਜਿਹੜੇ ਹੁੰਦੇ ਆ, ਉਹ ਕਿਸੇ ਪਾਰਟੀ ਦਾ ਝੰਡਾ ਆਪਦੀ ਕੋਠੀ ਤੇ ਲਵਾਉਣ ਤੋਂ ਗੁਰੇਜ਼ ਕਰਦੇ ਆ ਵੀ ਯਾਰ ਮੇਰੇ ਤੇ ਕਿਤੇ ਮੋਹਰ ਨਾ ਲੱਗ ਜੇ, ਹਾਂ ਮੈਂ ਕਿਸੇ ਪਾਰਟੀ ਦੇ ਲੋਕ ਇਹ ਨਾ ਫਲਾਨੀ ਪਾਰਟੀ ਦਾ ਬੰਦਾ, ਪਰ ਇਹਨਾਂ ਨੇ ਝੰਡੇ ਛੱਡ, ਸਟਿੱਕਰ ਛੱਡ, ਪੋਸਟਰ ਛੱਡ, ਪੱਥਰ ਹੀ ਲਵਾ ਲਿਆ ਭਗਵੰਤ ਸਿੰਘ ਮਾਨ ਦਾ। ਜੇ ਜੇ ਇਹਨਾਂ ਨੂੰ ਭਗਵੰਤ ਸਿੰਘ ਮਾਨ ਦੀ ਸੋਚ ਚੰਗੀ ਲੱਗਦੀ ਹੈ, ਆਮ ਆਦਮੀ ਪਾਰਟੀ ਦੇ ਕੰਮ ਚੰਗੇ ਲੱਗਦੇ ਆ, ਤਾਂ ਇਹਨਾਂ ਨੇ ਫਰਾਖ ਦਿਲੀ ਦਿਖਾਈ ਹੈ। ਕਿਉਂਕਿ ਮੰਨ ਲਓ ਕੋਈ ਬੰਦਾ ਇਹਨਾਂ ਨੂੰ ਸਵਾਲ ਕਰਦਾ ਤੇ ਇਹਨਾਂ ਕੋਲੇ ਉਸ ਵਿਅਕਤੀ ਦੇ ਸਵਾਲ ਦਾ ਜਵਾਬ ਹੈ ਵੀ ਮੈਂ ਇਹ ਪੱਥਰ ਕਿਉਂ ਲਵਾਇਆ। ਚਾਹੇ ਕੋਈ ਆਮ ਬੰਦਾ, ਚਾਹੇ ਕੋਈ ਵਿਰੋਧੀ ਪਾਰਟੀ ਦਾ ਬੰਦਾ ਇਹਨਾਂ ਨੂੰ ਪੁੱਛੂਗਾ ਵੀ ਹਾਂ ਭਾਈ ਕਿਉਂ ਪੱਥਰ ਲਵਾਇਆ, ਤੇ ਕਹਿਣਗੇ ਵੀ ਉੱਨੀ ਸੌ ਬਿਆਸੀ ਤੋਂ ਅਸੀਂ ਨਰਕ ਵਰਗੀ ਜ਼ਿੰਦਗੀ ਤੋਂ ਸੰਤਾਪ ਭੋਗ ਰਹੇ ਸੀ ਤੇ ਸਾਡਾ ਸੰਤਾਪ ਕਿਹਨੇ ਦੂਰ ਕੀਤਾ, ਸਾਡਾ ਦੁੱਖ ਕਿਹਨੇ ਦੂਰ ਕੀਤਾ? ਸਰਦਾਰ ਭਗਵੰਤ ਸਿੰਘ ਮਾਨ ਨੇ ਦੂਰ ਕੀਤਾ। ਸੋ ਤੁਸੀਂ ਗੱਲ ਕਰ ਲਓ।
Thank you ਬਾਈ ਜੀ। ਕੀ ਕਹਿਣਾ ਚਾਹੋਗੇ? ਲੋਕ ਨਾ ਝੰਡੇ ਵੀ ਲਾ ਦਿੰਦੇ ਹਨਾ ਪਾਰਟੀ ਦੇ ਤੇ ਛੱਤਾਂ ਤੇ ਇੰਨੇ ਉਹ ਚਾਰ ਕੁ ਦਿਨ ਰਹਿੰਦੇ ਆ, ਤੁਸੀਂ ਇਹ ਪੱਕੇ ਕੋਕੇ ਜੜ ਤੇ ਕਿਵੇਂ ਮੰਨਦੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਾਈ ਜੀ, ਅਸੀਂ ਤਾਂ ਆਮ ਆਦਮੀ ਪਾਰਟੀ ਦੇ ਨਾਲ ਹੀ ਆ, ਪਹਿਲਾਂ ਤੋਂ ਵੀ ਤੇ ਹੁਣ ਵੀ ਨਾਲ ਹੀ ਖੜੇ ਆ ਜੀ।
ਵਧੀਆ। ਅੱਛਾ,
ਤਾਂ ਕਰਕੇ ਸਾਡਾ ਅਸੀਂ ਜਿੰਨਾ ਵੀ ਹੋਇਆ ਅਸੀਂ ਕਰਾਂਗੇ ਤੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੇ ਆ ਵੀ ਗਲੀ ਬਣਾ।
ਕਹਿੰਦੇ ਜੀ ਇੱਥੇ ਹਾਂ ਉੱਨੀ ਸੌ ਬਿਆਸੀ ਤੋਂ ਕੋਈ।
ਹਾਂਜੀ ਹਾਂਜੀ, ਉੱਨੀ ਸੌ ਬਿਆਸੀ ਤੋਂ ਲੈ ਕੇ ਅਸੀਂ ਜੀ ਇੱਥੇ ਪਾਣੀ ਵੀ ਟੱਪਦੇ ਸੀਗੇ ਜੀ।
ਅੱਛਾ, ਤੇ ਅੱਜ ਨਾਲ ਪੱਕੀਆਂ ਬਣ ਗਈਆਂ ਨਾਲੀਆਂ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ ਹੋਇਆ ਜੀ। ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ ਜਿਨ੍ਹਾਂ ਨੇ ਇਹ ਪਹਿਲ ਕਦਮ ਚ- ਚੱਕਿਆ ਜੀ, ਤੇ ਬਹੁਤ ਬਹੁਤ ਧੰਨਵਾਦ ਆ ਮੁੱਖ ਮੰਤਰੀ ਪੰਜਾਬ ਦਾ ਜੀ ਤੇ ਬਾਈ ਜੀ ਦਾ।
ਤੁਹਾਡੀ ਕੋਠੀ ਹੈ? ਤੁਹਾਡੀ ਕੋਠੀ।
ਹਾਂਜੀ ਹਾਂਜੀ।
ਧੰਨਵਾਦ ਜੀ। ਤਾਂ ਬਿਲਕੁਲ ਆ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਆ ਕੋਕੇ ਪੱਕੇ ਆ ਜੀ, ਸੀਮੈਂਟ ਵੀ ਪੱਕਾ ਹੀ ਇਹਨਾਂ ਨੇ ਜਮਾ ਫਰੰਟ ਤੇ ਆਪਦੀ ਕੋਠੀ ਦੇ ਮੂਹਰੇ।
ਨੀਂਹ ਪੱਥਰ ਲਾ ਲਿਆ, ਰੱਖ ਲਿਆ, ਅੱਜ ਰੱਖਿਆ ਬਾਈ ਨੇ। ਪਿੰਡ ਹੈ, ਪਿੰਡ ਇਹ ਹੈਗਾ ਬਾਂਡੀ ਪਿੰਡ ਹੈ ਨਾ ਬਾਈ? ਬਾਂਡੀ ਪਿੰਡ।
ਬਾਈ ਇੱਕ ਗੱਲ ਹੋਰ ਹੈ, ਕੱਲ ਅਸੀਂ ਇੱਟਾਂ ਲੈ ਕੇ ਇੱਥੇ ਲਾਉਣ ਆਏ ਸੀ ਪੱਥਰ ਵੀ ਸਾਂਝੀ ਜਗ੍ਹਾ ਗਲੀ ਚ ਲਾਵਾਂਗੇ, ਪਰ ਇਹ ਜਦੋਂ ਅਸੀਂ ਇੱਥੇ ਪਹੁੰਚੇ ਤੇ ਬਾਈ ਜੀ ਵਰਗੇ ਆਂਹਦੇ ਕਿ ਵੀ ਅਸੀਂ ਕੰਧ ਤੇ ਲਵਾਵਾਂਗੇ।
ਤੇ
ਇਹਨਾਂ ਨੇ ਫਿਰ ਤਾਂ ਕਰਕੇ ਕੰਧ ਤੇ ਲਵਾਇਆ ਜੀ। ਅਸੀਂ ਨਹੀਂ ਥੱਲੇ ਗਲੀ ਚ ਲਾਉਣਾ ਸੀਗਾ ਜੀ। ਇਹ ਇੱਟਾਂ ਵੀ ਲਏ, ਸਾਰਾ ਸਮਾਨ ਲਏ ਸੀਗੇ, ਪਰ ਬਾਈ ਦੀ ਸੋਚ ਦੇਖ ਕੇ ਇਹ ਆਂਹਦੇ ਅਸੀਂ ਕੰਧ 'ਚ ਲਵਾਉਣਾ ਹੈ। ਅਸੀਂ ਆਖਿਆ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹਾਂਜੀ।
ਬਾਈ ਇਹ ਤੁਹਾਡਾ ਕੀ ਨਾਮ ਕੀ ਆ? ਆਜੋ।
ਮੇਰਾ ਨਾਮ ਮਲਕੀਤ ਸਿੰਘ ਆ ਜੀ।
ਮਲਕੀਤ ਸਿੰਘ।
ਹਾਂਜੀ ਹਾਂਜੀ।
ਕਿੰਨੀ ਕੁ ਸਮੱਸਿਆ ਸੀ, ਕਿੰਨੇ ਕੁ ਚਿਰ ਦੀ ਇੱਥੇ ਜਿਹੜੀ?
ਇੱਥੇ ਉੱਨੀ ਸੌ ਬਿਆਸੀ ਤੋਂ ਲੈ ਕੇ ਸੀ, ਪਾਣੀ ਵੀ ਦੀ ਟੱਪਦੇ ਸੀ, ਬਹੁਤ ਹੀ ਬੁਰਾ ਹਾਲ ਸੀਗਾ ਜੀ ਇੱਥੇ। ਹਾਂਜੀ
ਉੱਨੀ ਸੌ ਬਿਆਸੀ ਤੇ ਇਹ ਪੱਕੇ ਹੀ ਇਹ ਐਂ ਲੱਗਿਆ ਰਹੂਗਾ?
ਹਾਂਜੀ ਹਾਂਜੀ। ਹਾਂ, ਇਹ ਲੱਗਿਆ ਰੂ ਸਾਰੀ ਉਮਰ ਜੀ, ਜਿੰਨਾ ਚਿਰ ਰਹਾ।
ਤੇ ਇਹਦੇ ਇਹ ਨਹੀਂ ਹੈ ਵੀ ਕੋਠੀ ਦਾ ਫਰੰਟ ਖਰਾਬ ਹੋ ਜਾਊਗਾ ਜਾਂ
ਨਹੀਂ ਜੀ, ਸਾਨੂੰ ਕੋਈ ਉਹ ਨਹੀਂ, ਅਸੀਂ ਤਾਂ ਪਾਰਟੀ ਨਾਲ ਵਧੀਆ ਸਾਨੂੰ ਆਇਆ ਵੀ ਸੰਯੋਗ ਦਿੰਦੇ ਆ ਜੀ, ਸਾਰਾ ਕੁਝ ਕਰਦੇ ਆ ਜੀ, ਬਹੁਤ ਵਧੀਆ ਲੱਗਦਾ ਇਹਨਾਂ ਪਾਰਟੀ ਨਾਲ ਜੀ, ਆਮ ਆਦਮੀ ਪਾਰਟੀ ਨਾਲ।
ਪਿੰਡ ਦਾ?
ਹਾਂਜੀ
ਤੇ ਬਾਕੀ ਆਹ ਗਲੀ ਦੀ ਜੂਨ ਕੱਟੀ ਗਈ ਤਾਂ
ਹਾਂਜੀ ਹਾਂਜੀ ਜੀ, ਬਹੁਤ ਹੀ ਅਸੀਂ ਲੰਘ ਹੀ ਨਹੀਂ ਸਕਦੇ ਸੀਗੇ ਜੀ, ਇੰਨਾ ਔਖਾ ਸੀਗਾ ਇੱਥੋਂ ਦੀ ਪਹਿਲਾਂ।
ਤਾਂ ਦੇਖੋ ਬਾਂਡੀ ਪਿੰਡ ਵਾਲਿਆਂ ਨੇ ਪਹਿਲ ਕੀਤੀ ਆ ਇੱਥੋਂ ਦੇ, ਕਹਿੰਦੇ ਆ ਉੱਨੀ ਸੌ ਬਿਆਸੀ ਦੇ ਵਿੱਚ ਅਸੀਂ ਇੱਥੋਂ ਦੀ ਸਾਡੀ ਜਿਹੜਾ ਇਹ ਨਰਕ ਆ ਆਮ ਆਦਮੀ ਪਾਰਟੀ ਨੇ ਚੱਕਿਆ। ਆ ਸੜਕ ਆ ਜਿਹੜੀ ਬਣ ਰਹੀ ਆ, ਗਲੀਆਂ ਬਣ ਰਹੀਆਂ, ਨਾਲੀਆਂ ਬਣੀ ਜਾਂਦੀਆਂ, ਤੇ ਖੁਸ਼ ਹੋ ਕੇ, ਕਿਉਂਕਿ ਕਿੰਨੀਆਂ ਸਰਕਾਰਾਂ ਆਈਆਂ ਕਿੰਨੀਆਂ ਗਈਆਂ ਉੱਨੀ ਸੌ ਬਿਆਸੀ ਦੇ ਵਿੱਚ, ਤਾਂ ਜਦੋਂ ਇਹਨਾਂ ਨੂੰ ਖੁਸ਼ੀ ਚੜੀ ਇਹ ਕਹਿੰਦੇ ਜੀ ਨੀਂਹ ਪੱਥਰ ਆ ਨਾ ਜਿਹੜਾ ਆਪਾਂ ਉਹ ਰੱਖ ਦਣੇ ਸਾਈਡ ਤੇ ਰੱਖ ਦੇਣਾ, ਕਹਿੰਦਾ ਯਾਰ ਮੇਰੇ ਕੋਠੀ ਦੇ ਮੂਹਰੇ ਰੱਖ ਦਿਓ, ਮੇਰੀ ਕੋਠੀ ਤੇ ਪੱਕਾ ਪੱਥਰ ਲਾ ਦਿਓ। ਆ ਪੱਕਾ ਪੱਥਰ ਲਾਤਾ, ਮਤਲਬ ਪੂਰੇ ਕੋਕੇ ਜੜ ਤੇ ਇਹ ਐਂ ਹੀ ਰਹੂਗਾ, ਚਾਹੇ ਸਰਕਾਰ ਜਿਹਦੀ ਮਰਜ਼ੀ ਹੈ, ਪਰ ਇਹ ਪੱਥਰ ਆ ਜਿਹੜਾ ਪੱਕਾ ਹੀ ਇੱਥੇ ਲਵਾ ਲਿਆ ਵੀਰ ਨੇ। ਤੇ ਇਹ ਉਦਘਾਟਨ ਆ ਜਿਹੜਾ ਕੀਤਾ ਗਿਆ। ਛੱਪੜ ਹੈਗਾ, ਛੱਪੜ ਦੇ ਜਮਾ ਸਾਹਮਣੇ ਆ ਕੋਠੀ ਆ ਬਾਈ ਦੇ, ਇੱਥੇ ਘੱਟੋ ਘੱਟ ਇੱਕ ਕਨਾਲ ਦੇ ਵਿੱਚ ਬਣੀ ਹੋਈ ਕੋਠੀ ਆ, ਬਹੁਤ ਵੱਡੀ ਕੋਠੀ ਆ। ਤਾਂ ਇਹ ਪਰਮਾਨੈਂਟ ਆ ਜਿਹੜਾ ਜਿਹੜਾ ਇਹ ਨੀਂਹ ਪੱਥਰ ਆ ਜਿਹਤੇ ਲਿਖਿਆ ਹੋਇਆ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਰਹਿਨੁਮਾਈ ਹੇਠ ਤਰਨਪ੍ਰੀਤ ਸਿੰਘ ਸੋਂਧ, ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਪੰਜਾਬ ਦੀ ਜਿਹੜੀ ਯੋਗ ਅਗਵਾਈ ਹੇਠ ਪਿੰਡ ਬਾਂਡੀ ਵਿਖੇ ਇੰਟਰਲਾਕ ਗਲੀ ਦਾ ਨੀਂਹ ਪੱਥਰ ਸਰਦਾਰ ਜਤਿੰਦਰ ਸਿੰਘ ਭੱਲਾ, ਚੇਅਰਮੈਨ ਨਗਰ ਨਿਗਮ ਟਰਸਟ ਬਠਿੰਡਾ ਜੀ ਵੱਲੋਂ ਮਿਤੀ ਸਤਾਈ ਦੋ ਹਜ਼ਾਰ ਪੱਚੀ ਨੂੰ ਆਪਣੇ ਕਰ ਕਮਲਾਂ ਨਾਲ ਰੱਖਿਆ ਗਿਆ। ਸ਼੍ਰੀਮਤੀ ਅਮਰਤਵੀਰ ਕੌਰ ਸਰਾਂ ਸਰਪੰਚ ਹੈ, ਉਹਨਾਂ ਦੇ ਨਾਮ ਆ ਸਾਰਿਆਂ ਦੇ ਇੱਥੇ, ਜਿਵੇਂ ਜੱਗ ਸਿਮਰਨ ਸਿੰਘ ਸਿੱਧੂ ਹੋ ਗਿਆ, ਵੀਡੀਓ ਸੰਗਤ, ਇਹ ਮਤਲਬ ਪੱਕੇ ਜਿੰਨੀ ਦੇਰ ਕੋਠੀ ਆ ਉਨੀ ਦੇਰ ਇਹ ਨੀਂਹ ਪੱਥਰ ਵੀ ਹੈ ਜਿਹੜਾ ਰਹੂਗਾ। ਲੋਕਾਂ ਦਾ ਪਿਆਰ ਆ, ਲੋਕਾਂ ਦਾ ਜਜ਼ਬਾ ਲੋਕਾਂ ਦੇ ਵਿੱਚ, ਕਿਉਂਕਿ ਇਹ ਪਹਿਲੀ ਵਾਰ ਹੋਇਆ ਲੋਕਾਂ ਨੇ ਆਪਦੇ ਜਿਹੜੇ ਪਿੰਡ ਦੇ ਵਿੱਚ ਵਿਕਾਸ ਕੀਤਾ ਜਾਏ ਉਹਦੇ ਨੀਂਹ ਪੱਥਰ ਆਪਦੇ ਘਰਾਂ ਦੇ ਅੱਗੇ ਆਪਦੇ ਪੱਕੇ ਜਿਹੜੇ ਜੜਾਉਣ ਲੱਗ ਗਏ। ਤਾਂ ਧੰਨਵਾਦ ਵੀ ਕਰਦੇ ਆ ਉਹ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਕਰਕੇ ਇਹ ਕਹਿੰਦੇ ਸਾਡੇ ਪਿੰਡ ਦਾ ਜਿਹੜਾ ਨਰਕ ਚੱਕਿਆ ਗਿਆ। ਇਹ ਨਰਕ ਵਾਕਈ। ਇੱਥੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਆ ਜਿਹੜੇ। ਬੇਟਾ ਕੀ ਹੈ ਨਾਮ ਆ?
ਬੇਟਾ ਜੀ, ਸਰ ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ, ਮੈਂ ਪਲੱਸ ਵਨ ਜਮਾਤ ਦਾ ਵਿਦਿਆਰਥੀ ਹਾਂ।
ਅੱਛਾ, ਕੀ ਹਾਂ,
ਅਸੀਂ ਪਿਛਲੇ ਮੇਰਾ ਦੋ ਹਜ਼ਾਰ ਅੱਠ ਦਾ ਜਨਮ, ਅਸੀਂ ਦੇਖ ਹੀ ਰਹੇ ਹਾਂ ਵੀ ਬਹੁਤ ਜ਼ਿਆਦਾ ਪਾਣੀ ਹੁੰਦਾ ਸੀ ਇੱਥੇ, ਤੇ ਮੰਨ ਕੇ ਚੱਲੋ ਵੀ ਸਾਈਕਲ ਤੇ ਵੀ ਬੰਦਾ ਨਹੀਂ ਤੁਰ ਕੇ ਦਾ ਤੁਰ ਕੇ ਦਾ ਜਮੀ ਨਹੀਂ ਜਾ ਸਕਦਾ ਸੀਗਾ, ਤੇ ਗਲੀ ਬੰਦ ਰਹਿੰਦੀ ਸੀ।
ਜਮਾ ਨਹੀਂ ਤੁਰ ਕੇ
ਜਦੋਂ ਮੀਂਹ ਆਉਂਦਾ ਸੀਗਾ ਛੱਪੜ ਭਰ ਜਾਂਦਾ ਸੀ, ਪਾਣੀ ਵੀ ਇੱਥੋਂ ਤੱਕ ਆ ਜਾਂਦਾ ਸੀ। ਤੇ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨ ਕਰਦੇ ਹਾਂ ਧੰਨਵਾਦ ਕਰਦੇ ਹਾਂ, ਭਗਵੰਤ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਗਲੀ ਬਣਾਈ ਹੈ। ਇਹ ਅਸੀਂ ਦਿਲੋਂ ਖੁ- ਖੁਸ਼ ਹਾਂ ਜੀ ਸਾਡੀ ਗਲੀ ਬਣੀ ਹੈ ਇਹ। ਤੇ ਹੁਣ ਜਿੰਨਾ ਵੀ
ਮੈਂ ਜਵਾਕ ਦੇ ਨਾ ਅੱਖਾਂ ਦੇ ਵਿੱਚ ਪਾਣੀ ਆ ਗਿਆ। ਇਹ ਇਹ ਹੁੰਦਾ ਬਾਕੀ ਸਹੀ ਗੱਲ ਆ, ਕਹਿੰਦੇ ਸਾਡੀ ਕਿਤੇ ਸੋਚਿਆ ਨਹੀਂ ਸੀ, ਕਹਿੰਦਾ ਮੇਰਾ ਜਨਮ ਤੋਂ ਪਹਿਲਾਂ ਦਾ ਨਰਕ ਸੀ ਇੱਥੇ, ਉਹ ਨਰਕ ਆ ਜਿਹੜਾ ਚੱਕਿਆ ਗਿਆ। ਤਾਂ ਬੱਚੇ ਵੀ ਧੰਨਵਾਦ ਕਰਦੇ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਦੇ ਸਦਕਾ ਕਹਿੰਦੇ ਸਾਡੀ ਅੱਜ ਪਿੰਡ ਦੇ ਵਿੱਚ ਨਰਕ ਇਹ ਚੱਕਿਆ ਗਿਆ। ਤਾਂ ਆਪਦੀ ਉਮਰ ਦੇ ਵਿੱਚ ਵੀ ਇਹਨਾਂ ਨੂੰ ਦੇ ਦੇਖਣ ਨੂੰ, ਕਿਉਂਕਿ ਬਹੁਤ ਪੁਰਾਣਾ ਸੀ ਜਿਹੜਾ ਮਸਲਾ ਹੈਗਾ। ਇਹ ਸਾਰੀਆਂ ਸੜਕਾਂ ਜਿਹੜੀਆਂ ਹੁਣ ਜਿਹੜੀ ਇਹ ਸੜਕਾਂ ਪੱਕੀ ਹੋ ਗਈ, ਨਾਲੀ ਬਣ ਗਈ ਇੱਥੇ। ਤਾਂ ਬੱਚਿਆਂ ਦੇ ਵਿੱਚ ਵੀ ਖੁਸ਼ੀ ਇੰਨੀ ਕਿ ਉਹਦੇ ਖੁਸ਼ੀ ਦੇ ਵਿੱਚ ਨਾ ਹੰਝੂ ਆ ਗਏ ਅੱਖਾਂ ਦੇ ਵਿੱਚ। ਹੋਰ ਕੀ ਕਹਿਣਾ ਚਾਹੋਗੇ ਤੁਹਾਡੇ ਪਿੰਡ ਦੇ ਵਿੱਚ ਹੋਰ ਕੀ?
ਹੋਰ ਪਿੰਡ ਵਿੱਚ ਵੀ ਬਹੁਤ ਵਧੀਆ ਭਲਾਈ ਦੇ ਕੰਮ ਕਰ ਰਿਹਾ ਸਰਪੰਚ ਸਾਹਿਬ, ਜਿਵੇਂ ਹੁਣ ਆਪਣੇ ਪਿੱਛੇ ਵੀ ਆਂਗਣਵਾੜੀ ਬਣੀ ਹੈ ਜੀ, ਹੋਰ ਬਹੁਤ ਇੱਕ ਸਾਡੀ ਇੱਕ ਖੁਆਇਸ਼ ਹੈ ਵੀ ਸਾਡੇ ਵੀ ਸਾਡੇ ਪਿੰਡ ਵਿੱਚ ਬਾਰ੍ਹਵੀਂ ਦਾ ਸਕੂਲ ਬਣੇ, ਵੀ ਸਾਨੂੰ ਕੁਟੀ ਜਾਂ ਆਨੰਦਗੜ੍ਹ ਜਾਣ ਦੀ ਬਹੁਤ ਜਾਣ 'ਚ ਦਿੱਕਤ ਆਉਂਦੀ ਆ।
ਹਾਂ, ਆ ਜਾ ਆ ਜਾ, ਮੈਨੂੰ ਤਾਂ ਯਾਰ ਬੰਦਾ ਤੂੰ ਬੜਾ। ਅੱਛਾ ਅੱਛਾ, ਜਾਣੇ ਆ ਤਾਂ।
ਵੀ ਸਾਡੀ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡਾ ਗਿਆਰ੍ਹਵੀਂ ਬਾਰ੍ਹਵੀਂ ਦਾ ਸਕੂਲ ਬਣੇ ਤੇ ਅਸੀਂ ਪੂਰਾ ਸਹਿਯੋਗ ਦੇਵਾਂਗੇ। ਸਾਨੂੰ ਵੀ ਜ਼ਰੂਰਤ ਪਈ ਕੋਈ, ਅਸੀਂ ਆਪਦਾ ਜੇ ਰੈਲੀਆਂ ਵੀ ਕੱਢਣੀਆਂ ਹੋਣ ਅਸੀਂ ਉਹ ਵੀ ਕਰਾਂਗੇ ਜੀ। ਵੀ ਸਾਡੀ ਇਹ ਮੰਗ ਆ ਵੀ ਗਿਆਰ੍ਹਵੀਂ ਬਾਰ੍ਹਵੀਂ ਦਾ ਸਕੂਲ ਜ਼ਰੂਰ ਬਣੇ ਸਾਡੇ ਪਿੰਡ 'ਚ।
ਅੱਛਾ,
ਇਹ ਵੱਡੀ ਦਿੱਕਤ ਹੈ ਜੀ, ਤੇ ਤੁਹਾਡੇ ਅੱਗੇ ਬੇਨਤੀ ਹੈ ਜੀ ਵੀ ਜ਼ਰੂਰ ਸਾਡਾ ਜੀ ਇਹ ਬੇਨਤੀ ਕਬੂਲ ਹੋਵੇ।
ਪਿੰਡ ਦੇ ਵਿੱਚ
ਧੰਨਵਾਦ।
ਪਿੰਡ ਸਾਰਾ ਹੀ ਜਿਹੜੇ ਹੁਣ ਪਿੰਡ ਦੇ ਕਿੰਨੇ ਸਾਰੇ ਇਕੱਠੇ ਹੋਏ ਆ, ਸਾਰੇ ਖੁਸ਼ ਆ ਇਸ ਗੱਲ ਤੋਂ ਹਨਾ?
ਹਾਂਜੀ ਹਾਂਜੀ, ਪੂਰੀ ਖੁਸ਼ ਹੈ ਜੀ।
ਵਧੀਆ, ਪੂਰੇ ਖੁਸ਼।
ਸਾਨੂੰ ਆਪ ਨੂੰ ਯਕੀਨ ਨਹੀਂ ਹੁੰਦਾ ਸੀ ਇਹ ਅਸੀਂ ਮਿਠੜੀ ਪਿੰਡ ਜਾਂਦੇ ਸੀ, ਮੇਰੇ ਰਹਿੰਦੇ ਆਪਣੇ ਰਿਸ਼ਤੇਦਾਰ, ਸਾਰੇ ਪਿੰਡ 'ਚ ਗਲੀਆਂ ਲੋਕਟੇਲ ਸੀਗੀਆਂ। ਅਸੀਂ ਸੋਚਦੇ ਹੁੰਦੇ ਸੀ ਸਾਡੇ ਵੀ ਗਲੀ ਬਣੂਗੀ, ਤੇ ਉਹ ਸਰਪੰਚ ਸਾਹਿਬ ਨੇ ਪੂਰਾ ਆਪਦਾ ਯੋਗਦਾਨ ਪਾਇਆ। ਬਹੁਤ ਬਹੁਤ ਧੰਨਵਾਦ ਸਾਡਾ।
ਪਿੰਡ ਕਿਹੜਾ ਆ? ਸਰਪੰਚ ਕਿਹੜਾ ਬੇਟਾ ਇੱਥੇ?
ਆਪਣੇ ਸਰਾਂ ਸਾਹਿਬ ਜੀ, ਸੇਵਕ ਸਿੰਘ ਸਰਾਂ।
ਅੱਛਾ ਅੱਛਾ, ਤੁਹਾਡੀ ਕਿੰਨੀ ਉਮਰ ਆ?
ਹਾਂਜੀ, ਮੇਰੀ ਸਤਾਰਾਂ ਸਾਲ ਉਮਰ ਹੈ ਜੀ।
ਸਤਾਰਾਂ ਸਾਲ ਦੀ ਉਮਰ ਆ, ਲੱਗਦਾ ਨਹੀਂ ਦੇਖਣ ਨੂੰ ਹਨਾ।
ਹਾਂਜੀ
ਤੇ ਸਤਾਰਾਂ ਸਾਲ ਚ ਮਤਲਬ ਪਹਿਲੀ ਵਾਰ ਇਹ ਬਣਿਆ ਸਾਰਾ ਕੁਝ ਹਨਾ।
ਹਾਂਜੀ ਹਾਂਜੀ, ਪਹਿਲੀ ਵਾਰ ਦੇਖੇ ਅਸੀਂ।
ਬਾਕੀ ਪਿੰਡਾਂ 'ਚ ਦੇਖਦੇ ਸੀ, ਇਸ ਪਿੰਡ 'ਚ ਨਹੀਂ ਸੀ।
ਹਾਂਜੀ, ਦੇਖਦੇ ਸੀ, ਸਾਨੂੰ ਇਹ ਉਮੀਦ ਸੀ ਸਾਡੇ ਪਿੰਡ 'ਚ ਵੀ ਬਣੂਗੀ ਇਹ ਗਲੀ।
ਤਾਂ ਬਾਕੀ ਦੇਖੋ ਬੱਚੇ ਵੀ ਖੁਸ਼ ਆ ਇੱਥੇ, ਹੋਰ ਵੀ ਬਾਈ ਜਿਹੜੇ ਹੈਗੇ ਆ, ਤਾਂ ਜਵਾਕ ਦੀਆਂ ਅੱਖਾਂ 'ਚ ਪਾਣੀ ਆ ਗਿਆ, ਇੰਨੀ ਖੁਸ਼ੀ ਇਹਨੂੰ ਚਾਅ ਚੜਿਆ। ਕਹਿੰਦੇ ਹੋਰ ਪਿੰਡਾਂ 'ਚ ਇੱਕ ਇੱਕ ਗੱਲ ਕਹੀ ਆ ਵੀ ਸਾਡੇ ਪਿੰਡ 'ਚ ਸਾਰਾ ਕੁਝ ਬਣ ਗਿਆ। ਭੱਲਾ ਸਾਹਿਬ ਕਹਿੰਦੇ ਇੱਕ ਸਾਡੇ ਪਲੱਸ ਟੂ ਦਾ ਸਕੂਲ ਕਿਤੇ ਕਹਿੰਦੇ ਸਾਨੂੰ ਦੂਰ ਜਾਣਾ ਪੈਂਦਾ ਕਿਤੇ। ਜੇ
ਗੱਲ ਗੱਲ ਇਹ ਹੈ, ਅਸੀਂ ਸਕੂਲ ਬਣਾਉਣੇ ਤੇ ਵਧੀਆ ਸਕੂਲ ਚਲਾਉਣ ਦੀ ਸਾਡੀ ਸੋਚ ਹੈ, ਅਸੀਂ ਵਧੀਆ ਹਸਪਤਾਲ ਡਿਸਪੈਂਸਰੀਆਂ ਬਣਾਉਣ ਦੀ ਸਾਡੀ ਸੋਚ ਹੈ, ਕਿਉਂਕਿ ਦਿੱਲੀ ਦੇ ਵਿੱਚ ਕੇਜਰੀਵਾਲ ਦੇ ਵਿੱਚ ਮੈਂ ਹੁਣ ਉੱਥੇ ਦੋ ਡੇਢ ਮਹੀਨੇ ਤੋਂ ਕੰਮ ਕਰ ਰਿਹਾ ਹਾਂ। ਦਿੱਲੀ ਦੇ ਲੋਕ ਕਹਿੰਦੇ ਆ ਵੀ ਜਿੱਥੇ ਇੱਕ ਆਟੋ ਵਾਲੇ ਦਾ ਬੱਚਾ ਪੜ੍ਹਦਾ, ਉੱਥੇ ਇੱਕ ਅਫਸਰ ਦਾ ਬੱਚਾ ਪੜ੍ਹਦਾ, ਤੇ ਸਕੂਲ ਸਟੈਂਡਰਡ ਉੱਥੇ ਸਕੂਲਾਂ ਦਾ ਇੰਨਾ ਵੱਡਾ ਹੈ ਕਿ ਉਹਨਾਂ ਦੇ ਮਾਪੇ ਸੰਤੁਸ਼ਟ ਹੈ, ਅਫਸਰ ਬਣ ਰਹੇ ਆ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਬੱਚੇ। ਉਹੀ ਪਾਰਟੀ ਦਾ ਰਾਜ ਪੰਜਾਬ 'ਚ। ਅਸੀਂ ਹਮੇਸ਼ਾ ਸਕੂਲ ਬਣਾਉਣ ਦੇ ਹਾਮੀ ਹੈ ਔਰ ਸਕੂਲ ਬਣਾਏ ਆ। ਇਸ ਪਿੰਡ ਦਾ ਬਾਂਡੀ ਪਿੰਡ, ਇਸ ਪਿੰਡ ਨਾਲ ਮੈਨੂੰ ਵਿਸ਼ੇਸ਼ ਪਿਆਰ ਹੈ, ਸਰਪੰਚ ਸਾਹਿਬ ਸਾਡੇ ਆਪਣੇ ਆ, ਕਿਉਂਕਿ ਸੀਨੀਅਰ ਸੈਕੰਡਰੀ ਸਕੂਲ ਬਣਾਉਣ ਦੇ ਕੁਝ ਨੋਰਮਸ ਹੁੰਦੇ ਆ, ਕੁਝ ਨਿਯਮ ਹੁੰਦੇ ਆ। ਸੋ ਅਸੀਂ ਪਹਿਲਾਂ ਵੀ ਡਿਸਕਸ ਕਰ ਕਰ ਰਹੇ ਹਾਂ ਕਿ ਕਿਉਂਕਿ ਜ਼ਮੀਨ ਵੀ ਚਾਹੀਦੀ ਹੈ, ਬੱਚਿਆਂ ਦੀ ਸਟਰੈਂਥ ਵੀ ਚਾਹੀਦੀ ਹੈ। ਸੋ ਜੇਕਰ ਇਸ ਸਕੂਲ ਦੇ ਵਿੱਚ ਸਾਰੇ ਨਿਯਮਾਂ ਲੋੜਾਂ ਪੂਰੀਆਂ ਹੈਗੀਆਂ ਤਾਂ ਅਸੀਂ ਇਸ ਸਕੂਲ ਨੂੰ ਅਪਗ੍ਰੇਡ ਕਰਕੇ, ਮੈਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਪਰ ਉਹਦੇ ਵਾਸਤੇ ਨਿਯਮਾਂ ਨੂੰ ਪੂਰਾ ਕਰਨਾ, ਉਹਨਾਂ ਨੂੰ ਫਾਲੋ ਕਰਨਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਜੇ ਜਿੰਨੇ ਮਤਲਬ ਬੱਚਿਆਂ ਦੀ ਗਿਣਤੀ ਜਾਂ ਸਾਡੇ ਉਸ ਦਾ ਏਰੀਆ 'ਚ ਪੂਰਾ ਹੋਇਆ ਤਾਂ ਜ਼ਰੂਰ ਬਣਾਵਾਂਗੇ।
ਇੱਕ ਤੁਹਾਡਾ ਪ੍ਰੋਜੈਕਟ ਹੈ ਜਿਹੜਾ ਬੱਸਾਂ ਫ੍ਰੀ ਹੈ ਨਾ ਸਕੂਲ ਦੀਆਂ ਲਾਈਆਂ ਸੀਐਮ ਸਾਹਿਬ ਨੇ, ਉਨੀ ਦੇਰ ਉਹ ਕੋਈ ਹੋ ਸਕਦਾ ਜਿਵੇਂ ਬੱਸ ਫ੍ਰੀ ਬੱਸਾਂ ਜਾ ਰਹੀਆਂ ਬੱਚਿਆਂ ਨੂੰ ਹਨਾ?
ਹੂੰ ਹਾਂ, ਉਹ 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 ਅਸੀਂ ਹੋਰ ਵੀ ਸਕੂਲਾਂ ਬਾਰੇ ਪ੍ਰੋਜੈਕਟ ਬਣਾ ਰਹੇ, ਕਿਉਂਕਿ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ ਬੜੇ ਦੂਰ ਅੰਦੇਸ਼ੀ ਉਹਨਾਂ ਦੀ ਸੋਚ ਹੈ। ਉਹ ਕੋਈ ਵੀ ਪ੍ਰੋਜੈਕਟ ਜੇ ਕੋਈ ਉਹਨਾਂ ਦੇ ਮਾਈਂਡ ਦੇ ਵਿੱਚ ਆਉਂਦਾ ਜਾਂ ਦਿੱਲੀ ਵੱਲੋਂ ਜਾਂ ਪੰਜਾਬ ਦੇ ਲੋਕਾਂ ਵੱਲੋਂ, ਉਹਨੂੰ ਸਭ ਤੋਂ ਪਹਿਲਾਂ ਇੰਪਲੀਮੈਂਟ ਕਰਦੇ ਆ ਸੰਗਰੂਰ ਸ਼ਹਿਰ ਦੇ ਵਿੱਚ, ਠੀਕ ਹੈ, ਆਪਣੇ ਲੋਕ ਸਭਾ ਹਲਕੇ ਦੇ ਵਿੱਚ ਸੰਗਰੂਰ ਦੇ ਵਿੱਚ। ਉੱਥੇ ਫਿਰ ਲੋਕਾਂ ਦਾ ਉਸ ਪ੍ਰੋਜੈਕਟ ਪ੍ਰਤੀ ਕੀ ਨਜ਼ਰੀਆ ਹੁੰਦਾ, ਫਿਰ ਉਸ ਨੂੰ ਸਾਰੇ ਪੰਜਾਬ ਦੇ ਵਿੱਚ ਇੰਪਲੀਮੈਂਟ ਕੀਤਾ ਜਾਂਦਾ। ਜਿਵੇਂ ਨਹਿਰੀ ਪਾਣੀ ਪਾਈਪਲਾਈਨ ਦਾ ਸਿਸਟਮ ਸੀਗਾ, ਉਹ ਸੰਗਰੂਰ ਦਾ ਪੂਰਾ ਹੋਇਆ, ਲੋਕਾਂ ਦਾ ਵਧੀਆ ਰਿਸਪੌਂਸ ਮਿਲਿਆ, ਲੋਕਾਂ ਨੇ ਖੁਸ਼ੀ ਮਨਾਈ, ਉਹ ਸਾਰੇ ਪੰਜਾਬ 'ਚ ਪਾਈਪਲਾਈਨਾਂ ਪੈਣ ਲੱਗ ਗਈਆਂ। ਜਿਹੜਾ ਪਹਿਲ ਪ੍ਰੋਜੈਕਟ ਹੈ ਵਰਦੀਆਂ ਵਾਲਾ, ਉਹ ਸੰਗਰੂਰ ਦੇ ਵਿੱਚ ਟ੍ਰਾਇਲ ਕੀਤਾ, ਉੱਥੇ ਸਕਸੈਸ ਹੋਇਆ, ਬੀਬੀਆਂ ਨੂੰ ਰੁਜ਼ਗਾਰ ਮਿਲਿਆ, ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਨੇ ਉਹ ਖੁਸ਼ੀ-ਖੁਸ਼ੀ ਵਰਦੀਆਂ ਲੈਣੀਆਂ ਸ਼ੁਰੂ ਕੀਤੀਆਂ, ਪੁਲਿਸ ਵਾਲੇ ਨੇ ਆਪਣੀਆਂ ਵਰਦੀਆਂ ਤਸੱਲੀ ਪ੍ਰਗਟ ਕੀਤੀ। ਉਹ ਪ੍ਰੋਜੈਕਟ ਸਾਰੇ ਪੰਜਾਬ 'ਚ ਜਿਹੜਾ ਹੈਗਾ, ਸਾਡੇ ਵੀ ਆਪਣੇ ਇਸ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਇੱਕ ਪਿੰਡ ਬਾਜਕ ਜਾਂ ਜੰਗੀ ਰਾਣੇ ਦੇ ਵਿੱਚ ਉਹ ਪ੍ਰੋਜੈਕਟ ਸ਼ੁਰੂ ਹੋਣਾ। ਸੋ ਇਸ ਕਰਕੇ ਅਸੀਂ ਸੋਚ ਕੇ, ਸਮਝ ਕੇ, ਵਿਚਾਰ ਕੇ ਜਿਹੜਾ ਹੈਗਾ ਉਹ ਕੰਮ ਦੀ ਸ਼ੁਰੂਆਤ ਕਰਦੇ ਹਾਂ ਤੇ ਫਿਰ ਉਹ ਸ਼ੁਰੂ ਕੀਤਾ ਹੋਇਆ ਕੰਮ ਜਿਹੜਾ ਅਮਲੀ ਤੌਰ ਤੇ ਉਸ ਨੂੰ ਐਂਡ ਤੱਕ ਲੈ ਕੇ ਜਾਂਦੇ ਹਾਂ। ਨਹੀਂ ਲੀਡਰ ਸਟੇਜਾਂ ਤੇ ਖੜ੍ਹ ਕੇ ਬਿਆਨ ਦਿੰਦੇ ਆ, ਚੱਕ ਦਾਂਗੇ ਫੱਟੇ ਜੀ, ਆ ਕਰ ਦਾਂਗੇ, ਜਦੋਂ ਸਟੇਜ ਤੇ ਉਤਰ ਗਏ ਉਦੋਂ ਭੁੱਲ ਜਾਂਦੇ ਆ। ਸੋ ਅਸੀਂ ਜਿਹੜੀ ਵੀ ਗੱਲ ਕਰਦੇ ਹਾਂ ਪੁਖਤਾ ਆਧਾਰ ਤੇ ਕਰਦੇ ਆ ਤੇ ਉਹੀ ਗੱਲ ਕਰਦੇ ਆ ਜਿਹੜੀ ਗੱਲ ਇੰਪਲੀਮੈਂਟ ਹੋ ਸਕਦੀ ਹੋਵੇ।
ਬਿਲਕੁਲ ਵਧੀਆ ਗੱਲ ਕਹੀ ਆ ਭਗ- ਆਪਣੇ ਭੱਲਾ ਸਾਹਿਬ ਨੇ। ਬਾਕੀ ਇਹਨਾਂ ਦੇ ਸਾਰੇ ਜਿੰਨੇ ਵੀ ਕੰਮ ਆ, ਡਾਇਰੀ ਦੇ ਵਿੱਚ ਨੋਟ ਆਉਂਦੇ ਆ। ਇਹ ਨਹੀਂ ਕਹਿੰਦੇ, ਇਹਨਾਂ ਨੇ ਪਹਿਲਾਂ ਕਿਹਾ ਵੀ ਨਹਿਰ 'ਚ ਸਿੱਟ ਦਿੰਦੇ ਆ, ਤਲਾਬ 'ਚ ਚਲਾ ਕੇ ਮਾਰੇ, ਜਿਹੜੇ ਕੰਮ ਆਉਂਦੇ ਆ ਲੋਕਾਂ ਦੇ। ਜਿਹੜਾ ਕੰਮ ਲਿਖ ਲਿਆ ਉਹ ਪੂਰਾ ਕਰਾਂਗੇ। ਸਕੂਲ ਦਾ ਬੱਚੇ ਦਾ ਹੈਗਾ ਸੀ ਪਲੱਸ ਟੂ ਦਾ, ਕਹਿੰਦੇ ਸਾਰੇ ਨਿਯਮ ਪੂਰੇ ਕਰਕੇ ਅਸੀਂ ਜਲਦੀ ਹੀ ਬਠਿੰਡਾ ਦੇ ਬਾਂਡੀ ਪਿੰਡ ਦੇ ਵਿੱਚ ਪਲੱਸ ਟੂ ਦਾ ਸਕੂਲ ਵੀ ਅਸੀਂ ਖੋਲਾਂਗੇ। ਤਾਂ ਜੁੜੇ ਰਹੋ ਤੁਸੀਂ Now Punjab ਨਾਲ। ਮੈਂ ਨਰੇਸ਼ ਸ਼ਰਮਾ, ਪਿੰਡ ਬਾਂਡੀ, ਜ਼ਿਲ੍ਹਾ ਬਠਿੰਡਾ।